ਆ ਇਹ ਜਿਹੜੇ ਘੜੰਮ ਚੌਧਰੀ ਆ, ਪਿੰਡਾਂ 'ਚ ਬੈਠੇ ਆ, ਉਹਨਾਂ ਦੇ ਦਿਲ 'ਚ ਵਹਿਮ ਆ।
ਇੱਥੋਂ ਦਾ ਐਮਐਲਏ ਮੋਲਕ ਸਿੰਘ ਮੁਰਦਾਬਾਦ।
ਸਾਡੇ ਪ੍ਰਧਾਨ ਜੀ ਦੱਸ ਕੇ ਗਏ ਆ ਵੀ ਜਿਹੜਾ ਸਰਕਾਰੀ ਵਕੀਲ ਆ ਉਹ ਗੰਦੂਰੇ ਦੀ ਬੋਲੀ ਬੋਲਦਾ। ਉਹ ਯਾਰ ਸਰਕਾਰੀ ਵਕੀਲ ਦਾ ਕੀ ਆ, ਪੰਜ ਹਜ਼ਾਰ ਰੁਪਈਆ ਦੇ ਦੋ, ਤੁਹਾਡੇ ਬਿਆਨ ਨਹੀਂ ਦਿੰਦਾ ਕਿ ਉਹ।
ਪੁਲਿਸ ਪ੍ਰਸ਼ਾਸਨ ਮੁਰਦਾਬਾਦ।
ਸਭ ਤੋਂ ਪਹਿਲਾਂ ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਚੰਦ ਭਾਣ ਐਕਸ਼ਨ ਕਮੇਟੀ ਦੇ ਸੱਦੇ ਤੇ ਪਹਿਲੇ ਦਿਨ ਤੋਂ ਲੈ ਕੇ ਚਾਰ ਮਹੀਨੇ ਹੋ ਗਏ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਮੋਢੇ ਨਾਲ ਮੋਢਾ ਲਾ ਕੇ ਤੇ ਸਿਰ ਨਾਲ ਸਿਰ ਲਾ ਕੇ ਖੜੀ ਹੈ ਤੇ ਖੜੀ ਵੀ ਰਹੂਗੀ, ਕਿਉਂਕਿ ਕਿਸਾਨ ਦੋਸਤੋ ਤੇ ਮਜ਼ਦੂਰ ਭਰਾਓ, ਤੁਹਾਨੂੰ ਪਤਾ ਆਪਾਂ ਇਹਨਾਂ ਦੇ ਵਿਧਾਇਕਾਂ ਦਾ ਵਿਰੋਧ ਕਰਦੇ ਆ ਤੇ ਕਰਦੇ ਰਹਾਂਗੇ। ਜਿਵੇਂ ਕਿ ਪਿੰਡ ਡੱਲੇ ਵਾਲੇ 'ਚ ਪਰਸੋਂ ਫਰੀਦਕੋਟ ਦੇ ਐਮਐਲਏ ਨੇ ਜਾਣਾ ਸੀਗਾ, ਉੱਥੇ ਉਹਦਾ ਵਿਰੋਧ ਕੀਤਾ ਗਿਆ ਤੇ ਕੁਛ ਅਚਾਨਕ ਮਜ਼ਦੂਰਾਂ ਦੀਆਂ ਬੀਬੀਆਂ ਨੇ ਆਖਿਆ ਵੀ ਐਮਐਲਏ ਨੇ ਸਾਡੇ ਬੱਚਿਆਂ ਨੂੰ ਕੁਛ ਦੇਣ ਆਉਣਾ ਸੀ। ਉਹ ਅਸੀਂ ਇਹ ਆਨੇ ਆ ਵੀ ਨਾ ਹੀ ਤਾਂ ਇਹਨਾਂ ਦੇ ਕਿਸੇ ਕਿਸਾਨ ਨੂੰ ਤੇ ਨਾ ਹੀ ਕਿਸੇ ਮਜ਼ਦੂਰ ਦੇ ਬੱਚੇ ਨੂੰ ਇਹਨਾਂ ਨੇ ਸਕੂਲਾਂ 'ਚ ਜਾ ਕੇ ਦਿੱਤਾ। ਸਿਰਫ ਇੱਕ ਤਾਂ ਸਾਡਾ ਕਿਸਾਨਾਂ ਦਾ ਤੇ ਮਜ਼ਦੂਰਾਂ ਦਾ ਜਿਹੜੇ ਇਹਨਾਂ ਦੇ ਧਨਾਢ ਚੌਧਰੀ ਆ, ਉਹ ਪਿੰਡਾਂ 'ਚ ਪਾੜਾ ਪਾਉਂਦੇ ਆ ਵੀ ਜੇ ਕਿਸਾਨ ਜਥੇਬੰਦੀਆਂ ਨਾਲ ਮਜ਼ਦੂਰ ਉੱਠ ਖੜੇ ਭਾਈ ਇਹਨਾਂ ਨੂੰ ਸਵਾਲ ਜਵਾਬ ਕਰਨਗੇ ਤੇ ਸਵਾਲ ਜਵਾਬ ਕਰਾਂਗੇ ਵੀ। ਜਿਵੇਂ ਕਿ ਸਾਡੇ ਪੁਰਖਿਆਂ ਦੇ ਹੁੰਦੇ ਸੀ, ਹੁਣ ਤਾਂ ਕੋਈ ਹਾੜੀ ਨਹੀਂ ਵੱਢਦਾ ਤੇ ਪੱਠੇ ਪੰਡਾਂ ਨਾਲ ਨਹੀਂ ਢੋਂਦਾ। ਕਿਸਾਨ ਦਾ ਤੇ ਮਜ਼ਦੂਰ ਦਾ ਨੌ ਮਾਸ ਦਾ ਰਿਸ਼ਤਾ, ਕਿਉਂਕਿ ਜਿੰਨਾ ਚਿਰ ਅਸੀਂ ਸਿਰ ਨਾਲ ਸਿਰ ਲਾ ਕੇ ਪੰਡ ਨਹੀਂ ਬੰਨ੍ਹਦੇ ਹੁੰਦੇ ਸੀ, ਉਹਨਾਂ ਚਿਰ ਪੰਡ ਵੱਜਦੀ ਨਹੀਂ ਸੀਗੀ, ਕਿਉਂਕਿ ਅਸੀਂ ਹੜੰਬਿਆਂ ਨਾਲ ਦਾਣੇ ਹੱਥੀਂ ਕੱਢੇ ਹੋਏ ਆ, ਅਸੀਂ ਤਾਂ ਤੁਹਾਨੂੰ ਦੱਸਦੇ ਹਾਂ। ਉਹ ਅਸੀਂ ਇਹਨਾਂ ਨੂੰ ਘੜੰਮ ਚੌਧਰੀਆਂ ਨੂੰ ਦੱਸਣਾ ਚਾਹੁੰਦੇ ਆ, ਮਜ਼ਦੂਰ ਸਾਡੇ ਤੇ ਅਸੀਂ ਮਜ਼ਦੂਰਾਂ ਦੇ ਆ, ਕਿਉਂਕਿ ਸਾਨੂੰ ਮਜ਼ਦੂਰਾਂ ਬਿਨਾਂ ਨਹੀਂ ਸਰਦਾ ਤੇ ਮਜ਼ਦੂਰਾਂ ਨੂੰ ਸਾਨੂੰ ਸਾਡੇ ਬਿਨਾਂ ਨਹੀਂ ਸਰਦਾ। ਹਾਂ, ਇਹ ਜਿਹੜੇ ਘੜੰਮ ਚੌਧਰੀ ਆ ਪਿੰਡਾਂ 'ਚ ਬੈਠੇ ਆ, ਉਹਨਾਂ ਦੇ ਦਿਲ 'ਚ ਵਹਿਮ ਆ।
ਕਿਉਂ ਭਾਈ ਉੱਥੇ ਐਮਐਲਏ ਨੇ ਜਾਣਾ ਹੁੰਦਾ ਜਾਂ ਕਿਸੇ SHO ਨੇ ਜਾਣਾ ਹੁੰਦਾ ਜਾਂ ਡੀਐਸਪੀ ਨੇ ਜਾਣਾ ਹੁੰਦਾ, ਕਿਉਂਕਿ ਤਕਰੀਬਨ ਸਾਰੇ ਨਹੀਂ, ਕੁਛ ਕੁ ਚੰਨ ਕੁ ਸਰਪੰਚ ਆਖ ਦਿੰਦੇ ਆ ਵੀ ਇੱਥੇ ਭਾਈ ਨਰੇਗਾ ਵਾਲਿਆਂ ਨੇ ਸਫਾਈ ਕਰਨੀ ਆ, ਕਿਉਂਕਿ ਕੱਲ੍ਹ ਨੂੰ ਇਹਨਾਂ ਦਾ ਪ੍ਰੋਗਰਾਮ ਆ। ਅਸੀਂ ਇਸੇ ਕਰਕੇ ਆਣੇ, ਉਹ ਤਾਂ ਤੁਹਾਨੂੰ ਨਾ ਦਿਹਾੜੀ ਉਹ ਤੁਹਾਨੂੰ ਸੈਂਟਰ ਸਰਕਾਰ ਨੇ ਦੇਣੀ ਆ ਤੇ ਤੁਹਾਨੂੰ ਥੱਲੇ ਲਾਈ ਬੈਠੇ ਘੜੰਮ ਚੌਧਰੀ। ਅਸੀਂ ਉਹਨਾਂ ਦੇ ਥੱਲੇ ਨਹੀਂ ਲੱਗਣਾ ਜਿੰਨਾ ਚਿਰ ਅਸੀਂ ਜਾਗਰੂਕ ਨਹੀਂ ਹੁੰਦੇ, ਪਿੰਡਾਂ 'ਚ ਜਾਗ ਨਹੀਂ ਲਾਉਂਦੇ ਕਿ ਜਾ ਜਾ ਕੇ, ਓਨਾ ਚਿਰ ਸਾਡਾ ਕੱਖ ਨਹੀਂ ਬਣਨਾ। ਯੁੱਧ ਨਸ਼ਿਆਂ ਵਿਰੁੱਧ ਜਿਹੜੀ ਇਹਨਾਂ ਨੇ ਆਖਿਆ, ਯੁੱਧ ਨਸ਼ਿਆਂ ਵਿਰੁੱਧ, ਉਹ ਭਾਈ ਆ ਪੰਜ ਛੇ ਦਿਨ ਹੋ ਛੇ ਦਿਨ ਹੋ ਗਏ ਆ, ਸੁੱਖਣ ਵਾਲੇ ਚੌਵੀ ਸਾਲ ਦਾ ਮੁੰਡਾ ਟੀਕੇ ਦੀ ਡੋਜ਼ ਨਾਲ ਮਰਿਆ, ਸਤਨਾਮ ਸਿੰਘ ਉਹਦਾ ਨਾਂ, ਸਨ ਆਫ ਬਿੰਦਰ ਸਿੰਘ ਆ। ਆ ਭੋਲੂ ਵਾਲੇ ਵਾਲੇ ਰੋਡ ਤੇ ਵੀ ਇੱਕ ਮਰਿਆ ਉਦੋਂ ਅਗਲੇ ਦਿਨ। ਉਹ ਕਿਉਂ ਬਈ ਇੱਥੋਂ ਦੀ ਐਸਐਸਪੀ ਕਿਉਂ ਸੁੱਤੀ ਪਈ ਆ? ਕਿਉਂ ਇਹਦੀਆਂ ਅੱਖਾਂ ਨਹੀਂ ਖੁੱਲੀਆਂ ਆਈਆਂ? ਆ ਜਿਹੜਾ ਦਬੰਗ SHO ਬਣਦਾ ਤੁਹਾਡਾ ਰਜੇਸ਼ ਕੁਮਾਰ, ਉਹ ਯਾਰ ਇਹ ਦੋ ਮੁੰਡੇ ਸ਼ਹੀਦ ਹੋ ਗਏ ਆ, ਚਿੱਟੇ ਦੀ ਡੋਜ਼ ਨਾਲ ਮਰ ਗਏ ਆ, ਕੀ ਇਹਨੂੰ ਹੁਣ ਸਸਪੈਂਡ ਕਿਉਂ ਨਹੀਂ ਕਰਦੇ? ਤੁਸੀਂ ਬਿਆਨ ਤਾਂ ਦੇ ਦਿੰਦੇ ਆ ਵੀ ਉਹ ਉੱਥੋਂ ਦਾ SHO ਥਾਣੇ ਦਾ ਮਾਲਕ ਆ ਜਿਹੜਾ, ਜਾਂ ਚੌਕੀ ਇੰਚਾਰਜ ਆ, ਉਹ ਜ਼ਿੰਮੇਵਾਰ ਆ, ਕਿਉਂਕਿ ਉੱਥੇ ਜਾ ਕੇ ਇਹਨਾਂ ਨੂੰ ਦਬਾਉਣ ਦੀ ਖੇਚਲ ਕਰਦੇ ਆ। ਜਿਹਦਾ ਕੋਈ ਗੱਭਰੂ ਪੁੱਤ ਤੁਰ ਜਾਂਦਾ ਵੀ ਭਾਈ ਤੁਹਾਨੂੰ ਖੱਜਲ ਖੁਆਰੀ ਬਹੁਤ ਹੋਊਗੀ, ਕਿਉਂਕਿ ਅੱਜ ਤੁਹਾਡੀ ਮੁੰਡ ਬੱਚੇ ਦੀ ਲਾਸ਼ ਲੈ ਜਾਣਗੇ, ਤੁਹਾਨੂੰ ਤਿੰਨ ਦਿਨ ਮਿਲਣੀ ਨਹੀਂ। ਉਹ ਅਸੀਂ ਹੱਥ ਬੰਨ੍ਹ ਕੇ ਬੇਨਤੀ ਕਰਦੇ ਆ, ਜੇ ਸੱਚੀ ਨਸ਼ਾ ਛਡਾਉਣ ਵਾਲੇ ਪਾਸੇ ਹੋਏ ਆ, ਉਹ ਇੱਥੋਂ ਦੇ ਐਮਐਲਏ ਨੂੰ ਨੱਥ ਪਾਓ ਤੁਸੀਂ, ਜਿਨ੍ਹਾਂ ਦੇ ਡਰਾਈਵਰ ਤੇ ਪੀਏ ਨਸ਼ਾ ਵਿਕਾਉਂਦੇ ਤੇ ਐਮਐਲਏ ਹਿੱਸਾ ਲੈਂਦੇ ਆ। ਆ ਪਿਛਲੇ ਦਿਨੀ ਤੁਸੀਂ ਵੇਖਿਆ ਆ ਫਰੀਦਕੋਟ ਵਾਲੇ ਐਮਐਲਏ ਦਾ ਪੀਏ ਡਰਾਈਵਰ ਤਿੰਨ ਸੌ ਦਸ ਗ੍ਰਾਮ ਚਿੱਟੇ ਨਾਲ ਫੜਿਆ ਗਿਆ।
ਤੇ ਪ੍ਰਸ਼ਾਸਨ ਦਾ ਉਹ ਤੇ ਜ਼ੋਰ ਲੱਗੀ ਜਾਂਦਾ ਵੀ ਐਮਐਲਏ ਦਾ ਨਾਂ ਸਿੱਧਾ ਆਊਗਾ। ਤੋ ਹੈ ਯਾਰ ਐਮਐਲਏ ਦਾ ਡਰਾਈਵਰ ਕੋਲੇ ਪੰਦਰਾਂ ਚੌਦਾਂ ਹਜ਼ਾਰ ਰੁਪਈਆ ਤਨਖਾਹ ਹੁੰਦੀ ਆ, ਉਹਨੂੰ ਅਗਲਾ ਰੁਪਈਆ ਧਾਰਾ ਨਹੀਂ ਦਿੰਦਾ ਵੀ ਇਹ ਦਸ ਬਾਰਾਂ ਹਜ਼ਾਰ ਤਾਂ ਪਹਿਲਾਂ ਐਡਵਾਂਸ ਲੈ ਕੇ ਖਾ ਕੇ ਖਾ ਗਿਆ ਇਹ। ਤੇ ਤਿੰਨ ਸੌ ਗ੍ਰਾਮ, ਤਿੰਨ ਸੌ ਦਸ ਗ੍ਰਾਮ ਜਿਹੜਾ ਚਿੱਟਾ ਭਾਈ ਕਿੰਨੇ ਦਾ ਬਣ ਗਿਆ? ਉਹ ਕਿਹਦਾ? ਇੱਥੋਂ ਦਾ ਐਮਐਲਏ ਦਾ ਜੀ, ਉਹਦਾ ਅਣਜਾਣ ਸੀਗੇ, ਉਹਦੀ ਗੱਡੀ ਰੋਕ ਕੇ ਉਹਦੇ ਨਾਲ ਚੜ ਗਏ। ਉਹ ਯਾਰ ਅਸੀਂ ਵੀ ਗੱਡੀਆਂ ਤੇ ਆਉਣੇ, ਅਸੀਂ ਮੋਟਰਸਾਈਕਲਾਂ ਤੇ ਆਉਣੇ, ਅਸੀਂ ਨਹੀਂ ਅਣਜਾਣ ਨੂੰ ਚੜਾਉਂਦੇ, ਤੁਸੀਂ ਕਿਉਂ ਚੜਾਇਆ? ਜਿਹੜਾ ਫਿਰ ਉਹਦੇ ਚੋਂ ਕੰਡਾ ਮਿਲਿਆ ਉਹ ਕਿਹਦਾ? ਤੇ ਸੇਖੋਂ ਦਾ ਪੂਰਾ ਜ਼ੋਰ ਲੱਗਾ ਵਿਆ ਉਹਦੇ ਤੇ ਵੀ ਇਹ ਜੀ ਮੇਰੇ ਡਰਾਈਵਰ ਦਾ ਚਿੱਟਾ ਨਹੀਂ ਤਾਂ ਅਣਜਾਣ ਬੰਦੇ ਜੇ ਅਣਜਾਣ ਬੰਦੇ ਨੂੰ ਚੜਾਉਣੇ ਕਿਉਂ ਆ? ਉਹ ਤੁਸੀਂ ਉਹਨੂੰ ਤਾਂ ਹੀ ਚੜਾਉਣੇ ਆ ਜੋ ਉਹਨੇ ਪੰਜ ਲੱਖ ਦਾ ਵੇਚਿਆ, ਵਿੱਚੋਂ ਚਾਰ ਲੱਖ ਸਾਡਾ, ਲੱਖ ਹੀ ਉਹਦਾ। ਆ ਫਾਟਕਾਂ ਤੇ ਜਾ ਵੜੋ, ਆ ਹੁਣੇ ਜਾਇਓ ਭਾਂਦੀ ਨਾ ਮੋਟਰਸਾਈਕਲ ਵਾਲੇ ਤੇ ਆਲਟੋ ਗੱਡੀਆਂ ਵਾਲੇ ਚਿੱਟਾ ਵੇਚਦੇ ਹੋਣ, ਮੇਰਾ ਸਿਰ ਤੇ ਤੁਹਾਡੀ ਜੁੱਤੀ ਹੋਊਗੀ। ਮੇਰਾ ਪਿੰਡ ਘਗਿਆਣਾ, ਘਗਿਆਣੇ ਸਕੂਲ ਕੋਲੇ ਰਾਈਆਂ ਵਾਲੇ ਦਾ ਮੁੰਡਾ ਜਾਂਦਾ, ਸ਼ਿਵਰੇ ਵਾਲੇ ਦਾ ਮੁੰਡਾ ਉਧਰੋਂ ਆਉਂਦਾ ਆਲਟੋ ਤੇ, ਸ਼ਰੇਆਮ ਚਿੱਟਾ ਵੇਚਦਾ। ਤੇ ਪਰ ਪ੍ਰਸ਼ਾਸਨ ਸਾਡੇ ਦੀਆਂ ਅੱਖਾਂ ਮੀਚੀਆਂ, ਅੱਖਾਂ ਕਿਉਂ ਮੀਚੀਆਂ? ਫੜ ਲੈਂਦੇ ਆ ਉਹਨੂੰ, ਫੜ ਲਿਆ, ਅਗਲੇ ਦਿਨ ਜ਼ਮਾਨਤ ਹੋ ਗਈ। ਜ਼ਮਾਨਤ ਦਾ ਉਹਨਾਂ ਇਹਦਾ ਕੀ ਅਸਰ ਆ ਭਾਈ ਉਹਨਾਂ ਤੇ? ਕਿਉਂਕਿ ਇੱਕ ਨਹੀਂ ਇੱਥੇ ਚੋਰ ਨਾਲ ਕੁੱਤੀ ਰਲੀ ਵੀ ਆ। ਚੋਰ ਦੀ ਜ਼ਮਾਨਤ ਨਾਲ ਦੀ ਨਾਲ ਹੋ ਜਾਂਦੀ ਆ ਤੇ ਅਗਲੇ ਦਿਨ ਅੱਜ ਅੱਜ ਉਹਨੇ ਲੱਖ ਦੀ ਚੋਰੀ ਕੀਤੀ ਆ ਨਾ, ਅਗਲੇ ਦਿਨ ਦੋ ਲੱਖ ਦੀ ਚੋਰੀ ਕਰੂਗਾ, ਆਖੂਗਾ ਪੰਜਾਹ ਹਜ਼ਾਰ ਤਾਂ ਮੈਂ ਵਕੀਲ ਨੂੰ ਦੇਊਂਗਾ। ਤੇ ਜਿਵੇਂ ਸਾਡੇ ਪ੍ਰਧਾਨ ਜੀ ਦੱਸ ਕੇ ਗਏ ਆ ਵੀ ਜਿਹੜਾ ਸਰਕਾਰੀ ਵਕੀਲ ਆ ਉਹ ਗੰਦੂਰੇ ਦੀ ਬੋਲੀ ਬੋਲਦਾ। ਉਹ ਯਾਰ ਸਰਕਾਰੀ ਵਕੀਲ ਦਾ ਕੀ ਆ? ਪੰਜ ਹਜ਼ਾਰ ਰੁਪਈਆ ਦੇ ਦੋ, ਤੁਹਾਡੇ ਬਿਆਨ ਨਹੀਂ ਦਿੰਦਾ ਕਿ ਉਹ ਉਹ ਤੁਹਾਡੇ ਨਾਂ ਦਾ ਸਰਕਾਰੀ ਆ, ਉਹ ਸਰਕਾਰ ਦੀ ਤਨਖਾਹ ਲੈਂਦਾ, ਉੱਤੋਂ ਰੁਪਈਏ ਬਣਾਉਂਦਾ, ਆਪਣੀਆਂ ਕੋਰਟਾਂ 'ਚ ਹੋਈ ਜਾਂਦਾ, ਸ਼ਰੇਆਮ ਹੋਈ ਜਾਂਦਾ। ਕਿਉਂਕਿ ਅਸੀਂ ਇਹਨਾਂ ਤੋਂ ਕੋਰਟਾਂ ਤੋਂ ਅਸੀਂ ਤਕੜੇ ਨਹੀਂ ਗਏ, ਪੈਸੇ 'ਚ ਅਸੀਂ ਇਹਨਾਂ ਨੂੰ ਤਕੜੇ ਨਹੀਂ ਗੰਦੂਰੇ ਵਰਗਿਆਂ ਨੂੰ। ਗੰਦੂਰੇ ਵਰਗਿਆਂ ਨੂੰ ਕਰੋੜ ਰੁਪਈਆ ਮਹੀਨੇ ਦੀ ਆਮਦਨ ਆਮਦਨ ਆ।
ਤੇ ਇੱਥੋਂ ਦੀ SSP ਨੂੰ ਵੀਹ ਲੱਖ ਰੁਪਈਆ ਦੇ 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 ਉਹਦੇ ਘਰੇ ਸਮਾਨ ਛੱਡ ਕੇ ਆਊਗੀ ਵੀ ਆਹ ਚੱਕ ਸਮਾਨ ਲੈ ਜਾ ਤੂੰ। ਠੀਕ ਆ ਕਿ ਨਹੀਂ? ਆ ਜਿਹੜਾ ਰਜੇਸ਼ ਆ ਤੁਹਾਡਾ SHO ਦਬੰਗ ਬਣਾਇਆ ਹੋਇਆ ਲੋਕਾਂ ਦਾ, ਇਹਦੀ ਬੈਂਕ ਰੋਡ ਤੇ ਧਿਆਨ ਕਰੋ। ਇਹ ਕਿਹਦਾ ਪਿਓ ਸ਼ਰਾਬੀ ਸੀ, ਸ਼ਰਾਬੀ। ਘਰੇ ਸਬਜ਼ੀ ਉਹ ਲੈ ਕੇ ਜਾਂਦਾ ਸੀਗਾ ਰੇਹੜੀ ਤੋਂ ਚੱਕ ਕੇ, ਮੁੱਲ ਨਹੀਂ ਲੈ ਕੇ ਜਾਂਦਾ ਸੀਗਾ। ਕੋਟਕਪੂਰੇ ਜਾ ਕੇ ਕਿੱਥੋਂ ਮਰਜ਼ੀ ਇਹਦੀ ਇਨਕੁਆਰੀ ਕਰ ਲਓ। ਅੱਜ ਇਹ ਸੱਚੋ ਬਣ ਗਿਆ ਤੇ ਅੱਜ ਇਹ ਦਬੰਗ ਬਣ ਗਿਆ। ਇਹ ਪੁਰਾਣੇ ਦਿਨ ਭੁੱਲ ਗਿਆ ਵੀ ਮੈਂ ਇੰਨਾ ਮਜ਼ਦੂਰਾਂ ਚੋਂ ਆ, ਇਹ ਭੁੱਲ ਗਿਆ। ਇਹਨੂੰ ਆਪਦੀ ਵਰਦੀ ਦਾ ਹੰਕਾਰ ਆ ਵੀ ਮੇਰੇ ਸਟਾਰ ਲੱਗੇ ਆ। ਉਹ ਦੋਸਤਾ, ਸਟਾਰ ਇੰਨਾ ਜਨਤਾ ਦੇ ਅੱਗੇ ਤੇਰੇ ਸਟਾਰ ਜ਼ਿਆਦੇ ਨਹੀਂ ਗੇ। ਇੱਥੋਂ ਕੱਲ ਨੂੰ, ਕੱਲ ਅਸੀਂ ਤੁਰੇ ਜਾਈਏ ਤਹਿਸੀਲਦਾਰ ਨੂੰ ਮਿਲਣਾ, ਇੱਥੇ ਡੀਐਸਪੀ ਦੀ ਡਿਊਟੀ ਆ। ਆਂਹਦਾ ਪ੍ਰਧਾਨ ਜੀ ਆਪਦਾ ਝੰਡਾ ਰੱਖ ਕੇ ਜਾਓ। ਮੈਂ ਕਿਹਾ ਵੀ ਇਹਦੇ 'ਚ ਬੰਬ ਫਿੱਟ ਕੀਤਾ ਸਾਡਾ, ਵੀ ਇਹਦੇ ਸਾਡਾ ਬੰਬ ਫਿੱਟ ਕੀਤਾ ਵੀ ਭਾਈ ਉੱਥੇ ਜਾ ਕੇ ਰੱਖੋਗੇ ਤੁਸੀਂ? ਨਹੀਂ ਜੀ, ਆਂਹਦਾ ਰੱਖ ਕੇ ਜਾਓ। ਮੈਂ ਕਿਹਾ ਕੱਲ ਨੂੰ ਤੂੰ ਇੱਥੇ ਸਾਡੇ ਕੋਲ ਆਏਂਗਾ ਤਾਂ ਸਟਾਰ ਲਾ ਕੇ ਆਏਂਗਾ ਤੂੰ ਵੀ ਸਟਾਰ ਲਾ ਕੇ ਆ? ਆਂਹਦਾ ਸਾਡੇ ਸਰਕਾਰ ਦੇ ਆ। ਤੇ ਮੈਂ ਕਿਹਾ ਸਾਡਾ ਝੰਡਾ ਤੇ ਬੈਚ ਆ ਨਾ ਜਿਹੜਾ, ਇਹ ਸਾਡੀ ਇੱਕ ਸਰਕਾਰ ਆ, ਇਹ ਸਾਡੇ ਸਟਾਰ ਆ। ਮੈਂ ਕਿਹਾ ਅਸੀਂ ਜਾਂਦੇ ਹਾਂ, ਤੂੰ ਰੋਕ। ਆਪੇ ਟੈਲੀਜੈਂਸੀ ਵਾਲ ਨੂੰ ਨਾਲ ਘੱਲਿਆ ਉਹਨੇ ਵੀ ਉੱਥੇ ਜਾ ਕੇ ਬਹਿ ਨਾ ਜਾਣ। ਇੱਥੇ ਇਹਨਾਂ ਦਾ ਆਹ ਹਾਲ ਆ। ਤੇ ਜੇ ਗੰਦੂਰੇ ਵਰਗਾ ਆਉਂਦਾ ਹੋਵੇ, ਪਹਿਲਾਂ ਤਾਂ ਉਹਦੀ ਬਾਰੀ ਦਾ ਬੂਹਾ ਖੋਲ੍ਹਦੇ ਜੇ ਇਹੋ ਜਿਹੇ ਡੀਐਸਪੀ, ਫਿਰ ਉਹਦੇ ਲਾਉਂਦੇ ਪੈਰੀਂ ਹੱਥ ਤੇ ਨਾਲੇ ਪਿਆਉਂਦੇ ਠੰਡਾ ਨੂੰ। ਤੇ ਤੁਹਾਨੂੰ ਇਜਾਜ਼ਤ ਨਹੀਂ ਗੀ, ਤੁਸੀਂ ਜਾ ਦਸ ਬੰਦੇ ਆਏ, ਅੱਜ ਧਰਨਾ ਚੱਲੀ ਜਾਂਦਾ, ਝੰਡੇ ਲੈ ਕੇ ਦਸ ਬੰਦੇ ਕਚਹਿਰੀ ਵੱਲ ਨੂੰ ਤੁਰ ਜਾਓ, ਉੱਥੇ ਤੁਹਾਨੂੰ ਘੇਰ ਕੇ ਖੜ੍ਹ ਜਾਣਗੇ। ਖੀਰੀ ਇਹਨਾਂ ਨੂੰ ਮੈਸੇਜ ਆਇਆ, ਮੈਂ ਅਸੀਂ ਤੁਰਦੇ ਹਾਂ, ਤੁਸੀਂ ਰੋਕੋ ਸਾਨੂੰ। ਜੇ ਤਾਂ ਤੁਸੀਂ ਇਕੱਠੇ ਆ ਤਾਂ ਤੁਸੀਂ ਜਿੱਤੋਗੇ, ਹਾਰਦੇ ਹੈ ਹੀ ਨਹੀਂ। ਜੇ ਸਾਨੂੰ ਇਹਨਾਂ ਨੇ ਪਾੜਤਾ, ਫਿਰ ਸਾਡੀ ਜਿੱਤ ਹਰਿਆਂ ਬਰੋਬਰ ਆ। ਅੱਜ ਆਹ ਜਿਹੜੀ ਸਾਡੀ ਅਸੀਂ ਆ ਨਾ ਵੀ ਕਹਿ ਦਈਏ ਅਸੀਂ ਜਿੱਤ ਕੇ ਜਾਵਾਂ, ਫਿਰ ਸਾਡੇ ਤੋਂ ਜਿੱਤ ਕੇ ਨਹੀਂ ਜਾਇਆ ਜਾਣਾ। ਕਿਸੇ ਵੀ ਕਿਸਮ ਦੀ ਲੋੜ ਆ, ਅਸੀਂ ਤੁਹਾਡੇ ਨਾਲ ਖੜ੍ਹੇ, ਮੋਢੇ ਨਾਲ ਮੋਢਾ ਲਾ ਕੇ ਤੇ ਨਾਲ ਖੜਾਂਗੇ। ਇਹਨਾਂ ਦੇ ਚਿੱਤ 'ਚ ਕੀ ਆ ਵੀ ਅੱਗੇ ਸੀਜ਼ਨ ਆਉਣ ਵਾਲਾ, ਸਾਡੇ ਮਜ਼ਦੂਰਾਂ ਨੇ ਝੋਨੇ ਨੂੰ ਵੜਨਾ, ਤੇ ਓਨੇ ਦਿਨ ਨੂੰ ਟਾਲ ਟਮੋਲੇ 'ਚ ਰੱਖੋ।
ਅਸੀਂ ਪ੍ਰਸ਼ਾਸਨ ਨੂੰ ਦੱਸਣਾ ਚਾਹੁੰਦੇ ਆ, ਇਹ ਝੋਨਾ ਵੀ ਲਾਉਣਗੇ ਤੇ ਇੱਥੇ ਵੀ ਬਹਿਣਗੇ। ਸਾਡਾ ਇੱਥੇ ਇਨਕਲਾਬੀ ਗੀਤ ਲਾ ਕੇ ਗਿਆ ਜਸਵੀਰ ਜੀਤਾ, ਸੋਲਾਂ ਸੌ ਸੱਠ ਰੁਪਈਏ ਸਟੇਜ ਦੀ ਸਹਾਇਤਾ ਹੋਈ ਆ। ਉਹ ਕੋਈ ਇੱਥੋਂ ਦੀ ਐਸਐਸਪੀ ਨੇ ਨਹੀਂ ਘੱਲਿਆ ਗਿਆ ਵੀ ਉਹਨੂੰ ਉਹਨਾਂ ਦੀ ਹਮਾਇਤ ਹੋਈ ਆ। ਆ ਸਾਡੇ ਮਜ਼ਦੂਰ ਬੈਠੇ ਨਾ, ਜਿਹੜੀ ਦਸਾਂ ਨੌਹਾਂ ਦੀ ਕਿਰਤ ਕਰਦੇ ਆ, ਇਹ ਉਹਨਾਂ ਨੇ ਦਿੱਤੇ ਸੀ ਉਹਨੂੰ ਤੇ ਉਹ ਸਾਡੀ ਸਟੇਜ ਨੂੰ ਸਹਾਇਤਾ ਕਰਕੇ ਗਿਆ। ਉਹ ਇਹਨਾਂ ਦੇ ਮੂੰਹ ਤੇ ਛਿੱਤਰ ਤਾਂ ਉਦੋਂ ਹੀ ਵੱਜ ਗਏ। ਸੋਲਾਂ ਸੌ ਸੱਠ ਰੁਪਈਏ ਮਜ਼ਦੂਰਾਂ ਨੇ ਦੇ ਤੇ ਸਟੇਜ ਦੀ ਸਹਾਇਤਾ ਵਾਸਤੇ। ਹਜੇ ਆਂਦੇ ਆ ਵੀ ਅਸੀਂ ਮਜ਼ਦੂਰਾਂ ਦੇ ਆ। ਤੁਸੀਂ ਆਖੀ ਜਾਂਦੇ ਮੁਲਕ ਮਜ਼ਦੂਰਾਂ ਦਾ, ਮੁਲਕ ਮਜ਼ਦੂਰਾਂ ਦਾ ਨਹੀਂ, ਮੁਲਕ ਆ ਪੈਸੇ ਦਾ। ਪੈਸਾ ਗੰਦੂਰੇ ਕੋਲੇ, ਮਜ਼ਦੂਰਾਂ ਕੋਲੇ ਪੈਸਾ ਨਹੀਂ, ਮਜ਼ਦੂਰਾਂ ਕੋਲੇ ਆ ਇਕੱਠ। ਇਕੱਠ ਲੋਹੇ ਦੀ ਲੱਠ, ਸਿਰ ਵਿੱਚ ਵੱਜੂ ਦੁਸ਼ਮਣ ਦੇ। ਉਹਨੂੰ ਅੱਗ ਹੋਰ ਕਾਸੇ ਦੀ ਨਹੀਂ, ਉਹਨੂੰ ਅੱਗ ਇਹੀ ਲੱਗੀ ਆ ਮੁਲਕ ਨੂੰ। ਯਾਰ ਚੰਦ ਪੰਜ ਮਜ਼ਦੂਰ ਇਕੱਠੇ ਹੋ ਗਏ। ਅੱਜ ਤਾਂ ਮਜ਼ਦੂਰ ਆਪਸ ਵਿੱਚ ਲੜਾਉਣੇ ਸੀਗੇ, ਕਿਉਂਕਿ ਕਣਕ ਦਾ ਸੀਜ਼ਨ ਇਹਨਾਂ ਨੇ ਉਦੋਂ ਲਾਉਣਾ ਸੀਗਾ ਵੀ ਜਿਹੜਾ ਇਹਨਾਂ ਨੇ ਦਸ ਦਸ ਵੀਹ ਵੀਹ ਹਜ਼ਾਰ ਕਮਾਇਆ ਸੀ ਤੇ ਉਹ ਲੈ ਲਵਾਉਣਾ ਸੀ ਇਹਦਾ, ਤੇ ਹਿੱਸੇ ਉਹਦੇ ਚੋਂ ਹਿੱਸੇ ਅਸੀਂ ਲੈਣੇ ਸੀਗੇ ਲੜਾ ਕੇ, ਕਿਉਂਕਿ ਪੁਲਿਸ ਨੂੰ ਆਖਣਾ ਇਹ ਤੇ ਪਾ ਕੇਸ ਤੇ ਨਹੀਂ ਲਿਆ ਪੰਜ ਹਜ਼ਾਰ, ਕਿਉਂਕਿ ਇਹਨਾਂ ਨੇ ਸਰਪੰਚ ਵੀ ਮਜ਼ਦੂਰਾਂ ਦਾ ਬਣਾਤਾ। ਉਹ ਯਾਰ ਗੰਦੂਰੇ ਦੇ ਆ ਕੇ ਕਿੱਥੇ ਲੱਗੂਗਾ ਹੁਣ? ਅੱਗ ਤਾਂ ਮੁਲਕ ਨੂੰ ਉੱਥੇ ਲੱਗੀ ਆ ਵੀ ਮਜ਼ਦੂਰਾਂ ਦਾ ਹੀ ਸਰਪੰਚ ਬਣਾ ਲਿਆ ਤੇ ਮਜ਼ਦੂਰ ਸਾਰੇ ਇਕੱਠੇ ਹੋ ਗਏ, ਨਾਲ ਤੁਹਾਡੇ ਕਿਸਾਨ ਇਕੱਠੇ ਹੋ ਗਏ, ਕਿਉਂਕਿ ਕਿਸੇ ਪਾਸਿਓਂ ਛੱਡਦੇ ਨਹੀਂ ਵੀ ਸਾਨੂੰ ਇਧਰੋਂ ਇਧਰੋਂ ਵੀ ਰੁਪਈਆ ਬਣਿਆ ਤੇ ਇਧਰੋਂ ਵੀ। ਇਹ ਉਹੋ ਹੀ ਮੁਲਕ ਆ ਜਿਹੜਾ ਕਹਿੰਦਾ ਸੀ ਮੈਂ ਮਜ਼ਦੂਰਾਂ ਦਾ ਰਾਖਾ ਤੇ ਮੈਂ ਮਜ਼ਦੂਰ ਆ। ਉਹਨੂੰ ਆ ਕੇ ਦੱਸ ਬਈ ਜੇ ਤੂੰ ਮਜ਼ਦੂਰ ਆ, ਤੂੰ ਮਜ਼ਦੂਰੀ ਕਿਹਦੇ ਘਰੇ ਕੀਤੀ ਆ? ਸਾਨੂੰ ਮਾੜਾ ਮੋਟਾ ਵਿਖਾ ਤਾਂ ਦੇ ਵੀ ਹਾਂ ਤੂੰ ਕਿਹਦੇ ਮਜ਼ਦੂਰੀ ਕੀਤੀ ਆ। ਗੱਡੀ ਤਾਂ ਤੂੰ ਤੀਜੇ ਦਿਨ ਬਦਲਦਾ।
ਇਹਦੀਆਂ ਦੋ ਕੋਠੀਆਂ ਮੁਹਾਲੀ 'ਚ ਬਣੀ ਜਾਂਦੀਆਂ, ਇੱਕ ਤਾਂ ਤਿਆਰ ਹੋ ਗਈ ਤੇ ਦੂਜੀ ਬਣੀ ਜਾਂਦੀ ਆ, ਕਿਉਂਕਿ ਇਹ ਜਿਹੜੇ ਐਮ ਐਲ ਏ ਤੇ ਚੇਅਰਮੈਨੀਆਂ ਨੂੰ ਸਿਰ ਦੇਈ ਆਉਂਦੇ ਆ ਨਾ, ਇੱਕ ਤਾਂ ਇਹਨਾਂ ਦੀ ਜਿੱਦੇ ਐਮ ਐਲ ਏ ਦੀ ਕੁਰਸੀ ਤੋਂ ਲਹਿ ਗਿਆ ਇਹ, ਪੈਨਸ਼ਨ ਇਹਨਾਂ ਦੀ ਪੱਕੀ ਆ, ਸਾਰੀ ਉਮਰ ਦੀਆਂ ਰੋਟੀਆਂ ਬਣਾ ਜਾਂਦੇ ਆ। ਪਹਿਲੀ ਗੱਲ ਤਾਂ ਇਹ ਪੰਜਾਂ ਸਾਲਾਂ 'ਚ ਹੀ ਬਣਾ ਜਾਂਦੇ ਆ। ਜਿਹੜੀ ਪੈਨਸ਼ਨ ਆ ਉਹ ਤਾਂ ਵੈਸੇ ਹੀ ਆ ਇਹਨਾਂ ਨੂੰ, ਉਹ ਇਹਨਾਂ ਦਾ ਜੀਅ ਕਰਦਾ ਰਹਿੰਦਾ ਵੀ ਅਸੀਂ ਹੋਰ ਬਣਾਈਏ। ਤੇ ਸਾਡੀ ਜਿਹੜੀ ਬਜ਼ੁਰਗਾਂ ਦੀ ਆ ਪੈਨਸ਼ਨ ਜਾਂ ਵਿਧਵਾ ਪੈਨਸ਼ਨ ਆ ਪੰਦਰਾਂ ਸੌ ਰੁਪਈਆ, ਇਹ ਵੀ ਉੱਤੇ ਪਾਉਣ ਲੱਗੇ ਔਖੇ ਹੁੰਦੇ ਵੀ ਸਾਨੂੰ ਇਹਨਾਂ ਨੂੰ ਪੈਨਸ਼ਨ ਪਾਉਣੀ ਪਊਗੀ। ਇਹਨਾਂ ਦਾ ਸਾਨੂੰ ਆਖਿਆ ਸੀਗਾ ਪਿੰਡਾਂ 'ਚ ਜਾ ਕੇ ਅਸੀਂ ਭਾਈ ਪੈਨਸ਼ਨ ਪੱਚੀ ਸੌ ਰੁਪਈਆ ਕਰਾਂਗੇ, ਇਉਂ ਕਿਉਂ ਨਹੀਂ ਆਂਦੇ ਗੇ ਵੀ ਸਾਡੇ ਤੋਂ ਪੱਚੀ ਸੌ ਰੁਪਈਆ ਪੈਨਸ਼ਨ ਨਹੀਂ ਹੋਈ ਤੇ ਹਜ਼ਾਰ ਰੁਪਈਆ ਸਾਡੇ ਤੋਂ ਬੀਬੀਆਂ ਦੇ ਖਾਤੇ 'ਚ ਪਾਇਆ ਨਹੀਂ ਗਿਆ। ਉਹ ਯਾਰ ਇਹਨਾਂ ਦੇ ਚੁਰਾਨਵੇਂ ਐਮ ਐਲ ਏ ਆ, ਦੋਵਾਂ ਮਹੀਨਿਆਂ ਦੀ ਇਹਨਾਂ ਦੀ ਤਨਖਾਹ ਰੋਕ ਦਿਓ। ਸੱਤਰ ਪਝੱਤਰ ਸਾਲਾਂ ਤੋਂ ਜਿਹੜੇ ਐਮ ਐਲ ਏ ਉਹਨਾਂ ਦੀਆਂ ਪੈਨਸ਼ਨਾਂ ਰੋਕ ਦਿਓ। ਯਾਰ ਪੱਚੀ ਸੌ ਰੁਪਈਆ ਦਿਓ ਇਹਨਾਂ ਨੂੰ ਪੈਨਸ਼ਨ ਦਾ, ਤੇ ਨਾਲੇ ਹਜ਼ਾਰ ਰੁਪਈਆ ਖਾਤੇ 'ਚ ਪਾਓ। ਪਰ ਕਿਸਾਨ ਭਰਾਵੋ ਤੇ ਮਜ਼ਦੂਰ ਭਰਾਵੋ, ਤੁਹਾਨੂੰ ਇਹਨਾਂ ਨੇ ਦੇਣਾ ਕੁਛ ਨਹੀਂ ਗਾ। ਜੇ ਦੇਣਾ ਤੇ ਇਹਨਾਂ ਨੇ ਧਨਾਟਾਂ ਨੂੰ ਦੇਣਾ। ਜਿਵੇਂ ਕੱਲ੍ਹ ਇੱਕ ਮੈਂ ਖਬਰ ਵੇਖੀ ਆ, ਸਰਕਾਰ ਨੇ ਜਿਹੜਾ ਕਾਨੂੰਨ ਬਣਾ ਲਿਆ, ਜਿਹਦੀ ਪੈਲੀ ਰਿਕਵਾਇਰ ਕਰਨੀ ਆ ਉਹਨੂੰ ਕੁਛ ਨਹੀਂ ਦੇਣਾ, ਜੋ ਚੱਲਦਾ ਰੇਟ ਆ ਪਹਿਲਾਂ ਨਹੀਂ ਦੇਣਾ, ਬਾਅਦ ਚ ਦੇਊਗੀ ਸਰਕਾਰ। ਇਹ ਤੁਹਾਡੀਆਂ ਜ਼ਮੀਨਾਂ ਖੋਹਣ ਤੇ ਹੋ ਗਿਆ ਹੁਣ, ਕਿਉਂਕਿ ਜਿਉਂਦ ਵਾਲਾ ਪੰਜ ਮਹੀਨੇ ਹੋ ਗਏ ਚੱਲੀ ਜਾਂਦਿਆਂ ਨੂੰ। ਆਹ ਲੁਧਿਆਣੇ 'ਚ ਤੇ ਮੋਕੇ ਮੋਗੇ 'ਚ ਵੀ ਚੌਵੀ ਹਜ਼ਾਰ ਤੇ ਕੁਛ ਏਕੜ ਆ ਗਈ ਆ ਜ਼ਮੀਨ ਜਿਹੜੀ ਰਿਕਵਾਇਰ ਕਰਨ ਤੇ ਹੋਏ ਆ। ਜਿਹੜਾ ਇਹਨਾਂ ਨੇ ਪਿੰਡਾਂ 'ਚ ਆਖਿਆ ਸੀ ਨਾ ਵੀ ਲਾਲ ਲੀਕ ਦੇ ਅੰਦਰ ਆ ਜਿਹੜੇ, ਉਹਨਾਂ ਦੀਆਂ ਰਜਿਸਟਰੀਆਂ ਤੁਹਾਡੇ ਨਾਂ ਤੇ ਕਰਾਂਗੇ। ਕਿਸਾਨ ਭਰਾਓ ਤੇ ਮਜ਼ਦੂਰ ਭਰਾਓ, ਇਹਨਾਂ ਨੇ ਰਜਿਸਟਰੀਆਂ ਨਹੀਂ ਤੁਹਾਡੇ ਨਾਂ ਤੇ ਕਰਨੀਆਂ। ਇਹਨਾਂ ਨੇ ਤਾਂ ਉਹਦੇ ਚੋਂ ਵੇਖਿਆ ਇਹਦੇ 'ਚ ਕਿੰਨੇ ਮਜ਼ਦੂਰ ਬੈਠੇ ਤੇ ਕਿੰਨੇ ਕਿਸਾਨ ਬੈਠੇ ਆ, ਇਹਨਾਂ ਨੂੰ ਘਰੋਂ ਬੇਘਰੇ ਕਰੀਏ।
ਕੋਈ ਜੇ ਇਹਨਾਂ ਨੇ ਕਰਨਾ ਹੁੰਦਾ, ਉਹਦਾ ਇੱਕ ਘੰਟੇ ਦਾ ਕੰਮ, ਦੂਜਾ ਘੰਟਾ ਤਾਂ ਨਹੀਂ ਲੱਗਦਾ, ਜੇ ਸਰਕਾਰ ਦਾ ਇਰਾਦਾ ਹੋਵੇ ਤਾਂ। ਕਿਉਂਕਿ ਇੱਥੋਂ ਦਾ ਸੁਣਦਾ ਹੀ ਕੋਈ ਨਹੀਂ। ਕੱਲ੍ਹ ਇੱਕ ਤਹਿਸੀਲਦਾਰ ਕੋਲੇ ਗਏ ਅਸੀਂ, ਦੋ ਹਜ਼ਾਰ ਚੌਵੀ ਤੇ ਚੌਥੇ ਮਹੀਨੇ ਦੀ ਦਰਖਾਸਤ ਦਿੱਤੀ ਵੀ ਆ ਨਿਸ਼ਾਨਦੇਹੀ ਦੀ, ਇੱਕ ਸਾਲ ਤੋਂ ਉੱਤੇ ਹੋ ਗਿਆ, ਪਰ ਮਾਲ ਮਹਿਕਮਾ ਨਿਸ਼ਾਨਦੇਹੀ ਕਰਨ ਨੂੰ ਤਿਆਰ ਹੀ ਨਹੀਂ। ਨਿਸ਼ਾਨਦੇਹੀ ਨੂੰ ਕਦੋਂ ਜਾਂਦੇ ਆ ਇਹ? ਜਦੋਂ ਕਣਕ ਵੱਢਣ ਵਾਲੀ ਹੁੰਦੀ ਆ ਜਾਂ ਝੋਨਾ ਪੱਕਣ ਵਾਲਾ ਹੁੰਦਾ, ਵੀ ਇਹਨਾਂ ਨੂੰ ਆਸ ਮੈਂ ਕਿਸਾਨਾਂ ਨੂੰ ਟਕਰਾ ਦਿਓ। ਤੇ ਜੇ ਕੱਲ੍ਹ ਤਹਿਸੀਲਦਾਰ ਕੋਲੇ ਗਏ ਆ, ਉਹ ਆਂਦਾ ਜੀ ਸਾਡਾ ਕੰਨਗੋ ਦੀ ਬਦਲੀ ਹੋ ਗਈ, ਆਖੇ ਇੱਥੇ ਮਨਜੀਤ ਦੀ ਡਿਊਟੀ ਆ, ਮੈਨੂੰ ਹੁਣੇ ਮਿਲ ਕੇ ਗਿਆ। ਉਹਦੇ ਕੋਲੇ ਗਏ, ਉਹ ਆਂਦਾ ਜੀ ਮੇਰੀ ਤਾਂ ਡਿਊਟੀ ਹੈ ਨਹੀਂ ਇੱਥੇ। ਆਖੇ ਜੈਤੋ ਤੋਂ ਨਵਾਂ ਆਇਆ, ਉਹਨੂੰ ਫੋਨ ਲਾਇਆ, ਉਹ ਆਂਦਾ ਜੀ ਮੈਂ ਤਾਂ ਹਜੇ ਜੈਤੋ ਤੇ ਹੀ ਆ, ਮੈਂ ਤਾਂ ਜੈਤੋ ਹੀ ਨਹੀਂ ਚਾਰਜ ਦਿੱਤਾ ਕਿਸੇ ਕੰਨਗੋ ਨੂੰ। ਆਹ ਹਾਲ ਆ ਇਹਨਾਂ ਦਾ। ਇਹ ਜ਼ਮੀਨਾਂ ਜਮੂਨਾਂ ਵੱਟਾਂ ਵੁੱਟਾਂ ਇੱਥੇ ਪਈਆਂ ਰਹਿਣੀਆਂ, ਨਾ ਸਾਡੇ ਪੁਰਖੇ ਲੈ ਗਏ ਤੇ ਨਾ ਲਿਜਾਣੀਆਂ। ਤੁਸੀਂ ਤਾਂ ਇੱਕ ਫੁੱਟ ਪਿੱਛੇ ਲੜਦੇ ਆ ਨਾ, ਇਹਨਾਂ ਨੇ ਥੋੜੀ ਜ਼ਮੀਨ ਸਾਰੀ ਖੋਹਣੀ ਆ। ਕਦੇ ਤਾਂ ਗੈਸ ਪਾਈਪ ਤੇ, ਕਦੇ ਭਾਰਤਮਾਲਾ ਪ੍ਰੋਜੈਕਟ ਤੇ, ਕਦੇ ਇਹਨਾਂ ਨੇ ਕਾਸੇ ਤੇ। ਇਹਨਾਂ ਨੇ ਅਸਲ ਵੱਡੀਆਂ ਕੰਪਨੀਆਂ ਨੂੰ ਜ਼ਮੀਨਾਂ ਦੇਣੀਆਂ ਤੁਹਾਡੀਆਂ ਖੋਹ ਕੇ। ਜੇ ਤੁਸੀਂ ਸਿਰ ਸੋੜ ਕੇ ਸਾਰੇ ਬੈਠੇ ਆ ਤਾਂ ਤੁਹਾਡੀਆਂ ਜ਼ਮੀਨਾਂ ਬਚਣੀਆਂ, ਤੇ ਆ ਨਹੀਂ ਤਾਂ ਜਿਵੇਂ ਆ ਪ੍ਰਵਾਸੀ ਮਜ਼ਦੂਰਾਂ ਦੀਆਂ ਝੁੱਗੀਆਂ ਢਾਹ ਕੇ ਘਰੋਂ ਬੇਘਰ ਕੀਤੇ ਆ ਨਾ, ਉਹ ਦਿਨ ਦੂਰ ਨਹੀਂ। ਆ ਲੀ ਲਾਰ ਲੀਕ ਵਾਲਾ ਥਾਂ ਆਪਣੇ ਨਾਂ ਕਰਾਉਂਦਿਆਂ ਕਰਾਉਂਦਿਆਂ ਕਿਤੇ ਆਪਣੇ ਨਾਂ ਇਹ ਵੀ ਹੋਵੇ। ਤੇ ਜੇ ਐਂ ਰਹੀ, ਡੂਢ ਸਾਲ ਰਹਿ ਗਿਆ, ਸਰਕਾਰ ਕਰਕੇ ਜਾਊਗੀ। ਇੰਨੀਆਂ ਗੱਲਾਂ ਕਹਿੰਦਾ ਖਿਮਾ ਦਾ ਜਾਚਕ ਵਾਹਿਗੁਰੂ।